ਕਮਿਸ਼ਨਰੇਟ police ਅੰਮ੍ਰਿਤਸਰ ਨੇ ਛੇ ਅਕਿਊਜ਼ਡ ਫੜੇ ਹੈ ਔਰ ਦਸ ਸਫਿਸਟੀਕੇਟਡ ਵੈਪਨ ਫੜੇ ਗਏ ਹੈ, ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਨੌਂ ਐਮ ਐਮ ਦੇ ਤੇ ਬਾਕੀ ਪੁਆਇੰਟ ਥ੍ਰੀ ਟੂ ਬੋਰ ਦੇ ਬੜੇ ਸਫਿਸਟੀਕੇਟਡ ਵੈਪਨ ਨੇ ਤੇ ਸਤਾਰਾਂ ਦੇ ਕਰੀਬ ਕਾਰਟ੍ਰਿਜਸ ਨੇ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ crime, ਉਹਦੇ 'ਚ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ। ਕਮਿਸ਼ਨਰੇਟ police ਅੰਮ੍ਰਿਤਸਰ ਨੇ ਛੇ ਅਕਿਊਜ਼ਡ ਫੜੇ ਹੈ ਔਰ ਦਸ ਸਫਿਸਟੀਕੇਟਡ ਵੈਪਨ ਫੜੇ ਗਏ ਹੈ, ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਨੌਂ ਐਮ ਐਮ ਦੇ ਤੇ ਬਾਕੀ ਪੁਆਇੰਟ ਥ੍ਰੀ ਟੂ ਬੋਰ ਦੇ ਬੜੇ ਸਫਿਸਟੀਕੇਟਡ ਵੈਪਨ ਨੇ ਤੇ ਸਤਾਰਾਂ ਦੇ ਕਰੀਬ ਕਾਰਟ੍ਰਿਜਸ ਨੇ। ਜਿਹੜੇ ਅ, ਮੁਲਜ਼ਮ ਨੇ, ਇਹ ਸਾਰਾ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਉਹਦੇ 'ਚ ਅੰਮ੍ਰਿਤਪਾਲ ਸਿੰਘ ਹੈ, ਸਨ of Surinder Singh, ਇਹ ਸ਼ੇਰਪੁਰ ਦਾ ਹੈ, ਸ਼ੇਖਵਾਂ ਥਾਣਾ ਹੈਗਾ, ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ। ਦੂਜਾ ਪ੍ਰਭਦੀਪ ਏਲੀਅਸ ਹਰਮਨ ਹੈ, ਇਹ ਸੁਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ। ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅੰਮ੍ਰਿਤਸਰ ਬੇਸਡ ਨੇ, ਉਹਦੇ 'ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ। ਇਹ ਰੀਸੈਂਟਲੀ ਬੇਲ ਤੇ ਆਇਆ। ਇਹਦੇ ਖਿਲਾਫ ਉੱਨੀ ਕੇਸਿਸ ਨੇ robbery, snatching, dacoity, arms act ਤੇ ਅਟੈਂਪਟ ਟੂ ਮਰਡਰ ਵਗੈਰਾ ਦੇ। ਔਰ ਜਿਹੜਾ ਇੱਕ ਇਹਦੇ 'ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ। ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ crime ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ। ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੜਨ ਵਾਲਾ ਹੁਣ ਰਹਿੰਦਾ, ਇੱਕ ਹੈਗਾ ਕਰਨਵੀਰ ਮੀਰਾਕੋਟ ਦਾ। ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਸ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ। ਉਹ ਅ, ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ। ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ, ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਜਿਹੜੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ, ਕਿਉਂਕਿ ਦਸ ਸਫਿਸਟੀਕੇਟਡ ਵੈਪਨ ਔਰ ਜਿਹਦੇ 'ਚ ਆਸਟਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ, ਸੋ ਉਹਦੇ 'ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ, ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ, ਉਹਦੇ 'ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਅ, ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ।
ਨਸ਼ਾ ਵੀ ਕੋਈ ਬਰਾਮਦ ਹੋਇਆ ਜੀ ਸਰਕਾਰ?
ਨਹੀਂ, ਨਸ਼ਾ ਨਹੀਂ ਜੀ, ਇਹ ਓਨਲੀ ਜਿਹੜਾ ਆਰਗੇਨਾਈਜ਼ crime ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਵੀ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ, ਸਪੈਸ਼ਲੀ ਜਿਹੜਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ, ਉਹਨਾਂ ਦਾ ਰੋਲ ਕੀ ਕੀ ਹੈ, ਹੋਰ ਕਿੰਨੇ ਲੋਕ ਨੇ ਜੁੜੇ ਹੋਏ। ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ ਚ ਹੋਰ ਵੀ ਆਉਣਾ ਚਾਹੀਦਾ, ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ, ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ। ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਗਰ ਹੋਏ ਆ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਕਰਮਵੀਰ ਕਿੱਥੋਂ ਦਾ ਸਰ?
ਸਰ, ਵਿਦੇਸ਼ ਜਿਹੜਾ ਬੈਠਾ ਸਰ, ਇਹ
ਕਰਮਵੀਰ ਕਿੱਥੋਂ ਰਹਿਣ ਵਾਲਾ, ਕੀ ਬੈਕਗ੍ਰਾਉਂਡ ਸਰ?
ਮੀ ਮੀਰਾਂਕੋਟ ਦਾ ਰਹਿਣ ਵਾਲਾ ਜੀ। ਇਹਦੇ ਅੰਮ੍ਰਿਤਸਰ ਰੂਰਲ ਦਾ ਦੋ ਮੁਕੱਦਮੇ ਦਰਜ ਹੈ, ਮੈਂ ਦੱਸਿਆ ਸੀ, ਇੱਕ ਐਨਡੀਪੀਐਸ ਦਾ ਐਸਟੀਐਫ ਵੱਲੋਂ, ਇੱਕ ਆਰਮਜ਼ ਐਕਟ ਦਾ ਖੰਨੇ ਡਿਸਟ੍ਰਿਕਟ।
ਸਰ, ਇਹ ਕਰਦੇ ਕੀ ਨੇ ਸਾਰੇ ਨੌਜਵਾਨ? ਕਿਉਂਕਿ ਅ, ਚੰਗੇ ਘਰਾਂ ਤੋਂ ਲੱਗਦੇ।
ਤਾਂ ਮੈਂ ਦੱਸਦਾ, ਅੰਮ੍ਰਿਤਪਾਲ ਨੇ ਤਾਂ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਹੈ ਐਤਕੀ। ਜਿਹੜਾ ਅੰਮ੍ਰਿਤਪਾਲ ਕਿੰਗ ਪਿੰਨ ਹੈ ਬਟਾਲੇ ਵਾਲਾ, ਇਹ ਐਗਰੀਕਲਚਰਿਸਟ ਹੀ ਹੈ। ਉਹ ਤਿੰਨ ਦੋ ਤਿੰਨ ਮਹੀਨੇ ਤੋਂ ਐਕਟਿਵ ਹੋਇਆ ਹੋਇਆ, ਜਦੋਂ ਦੇ ਇਹਦੇ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ, ਗੈਂਗਸਟਰਸ ਨਾਲ। ਇੱਕ ਪ੍ਰਭਦੀਪ ਹਰਮਨ ਹੈ, ਇਹ ਵੀ ਐਗਰੀਕਲਚਰ ਦਾ ਹੀ ਕੰਮ ਕਰਦਾ ਤੇ ਵੀ ਮੁਕੱਦਮਾ ਕੋਈ ਪਹਿਲਾਂ ਦਰਜ ਨਹੀਂ ਹੈ। ਵਿਨੋਦ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ, ਸਨੈਚਿੰਗ, ਅਸੌਲਟ, ਡਕੈਤੀ ਵਗੈਰਾ ਦੇ ਕਾਫੀ ਪਰਚੇ ਦਰਜ ਹੈ। ਯੁਵਰਾਜ ਹੈ ਲੜਕਾ, ਜੇਸੀਬੀ ਦਾ ਡਰਾਈਵਰ ਹੈ। ਇਹ ਸੁਖਰਾਬ ਹੈਗਾ, ਇਹਦੇ 'ਚ ਅਨਐਮਪਲੋਇਡ ਹੈ ਔਰ ਆਈਲਟਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਏਲੀਅਸ ਜੱਗੂ। ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ।
ਸਰ, ਇਹ ਕਰਦੇ ਕੀ ਸੀ ਇਹਨਾਂ ਨੇ?
ਜਿਹਨੇ ਇਲੈਕਸ਼ਨ ਲੜੀ ਸਰ, ਇਲੈਕਸ਼ਨ ਜਿਹਨੇ ਲੜੀ ਆ, ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਹੈ?
ਇਹਨਾਂ ਦਾ ਟਾਰਗੇਟ ਕਿਹਨੂੰ ਰੱਖਿਆ ਸੀ?
ਇਹ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ। ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਹੈ, ਮੁੱਢਲੀ ਪੁੱਛਗਿੱਛ ਦੱਸਿਆ ਹੈ। ਅੰਮ੍ਰਿਤਪਾਲ ਸਿੰਘ ਸਨ of Surinder Singh ਹੈ ਜੀ। ਉਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਇਹਦਾ।
ਸਰ, ਇਹਨਾਂ ਨੇ ਕਰਨੇ ਕੀ ਸੀ ਇਹ ਹਥਿਆਰ ਸਾਰੇ? ਕੀ ਟਾਰਗੇਟ ਕੌਣ ਸੀ?
ਯਾਰ, ਉਹ ਇਹਨਾਂ ਨੇ ਦੇ ਵਰ ਅਵੇਟਿੰਗ ਆਰਡਰਸ ਕਿ ਆਪਾਂ ਕਿੱਥੇ ਅੱਗੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਹੈ ਤੇ ਕੀ ਕਰਨਾ ਹੈ। ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਉਹਦੇ ਚ ਅ, ਪੂਰਾ ਥੋਰਲੀ ਪ੍ਰੋਬ ਕਰ ਰਹੇ ਹਾਂ ਜੀ।
ਸਰ, ਜਿਹੜਾ ਵਿਦੇਸ਼ ਦੇ ਵਿੱਚ ਜਿਹੜਾ ਬੈਠਾ ਹੈਂਡਲਰ ਹੈ, ਉਹਦਾ ਨਾਮ ਜੇ ਪਾਕਿਸਤਾਨ ਦੇ ਬੈਠਾ ਵੀ ਜਿਹੜਾ?
ਤਾਂ ਸਰ, ਪਿੱਛੋਂ ਵੈਪਨ ਮੰਗਵਾਏ?
ਉਹ ਅਸੀਂ ਤਾਂ ਨਹੀਂ ਅਜੇ ਦੱਸ ਰਹੇ ਜੀ, ਦੋ ਚਾਰ ਬੰਦੇ ਫੜ ਲਈਏ ਅਸੀਂ, ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰ ਦਿਆਂਗੇ, ਕੋਈ ਪ੍ਰੋਬਲਮ ਨਹੀਂ।
ਸਰ, ਇਹ ਆਪਸ ਵਿੱਚ ਕਿਸ ਤਰ੍ਹਾਂ ਲਿੰਕ ਵਿੱਚ ਆਉਂਦੇ ਨੇ?
ਟੋਟਲ ਵੈਪਨ ਮੰਗਵਾਏ ਕਿੰਨੇ ਗਏ ਜੀ ਇਹਨਾਂ ਦੇ ਵੱਲੋਂ?
ਹਾਂਜੀ, ਇਹ ਸਾਰੀ ਕਨਸਾਈਨਮੈਂਟ ਫੜੀ ਗਈ ਹੈ ਜੀ।
ਟੋਟਲ ਵੈਪਨ ਕਿੰਨੇ ਮੰਗਵਾਏ ਗਏ?
ਸਰ, ਇਹ ਆਪਸ ਵਿੱਚ ਕਿਸ ਤਰ੍ਹਾਂ ਲਿੰਕ ਹੋਏ ਸਾਰੇ?
ਦੇਖੋ, ਇਹ ਕੁਝ ਬੰਦੇ ਅ, ਜਿਹੜੇ ਅ, ਗੁਰਦਾਸਪੁਰ ਵਾਲੇ, ਮੈਂ ਤੁਹਾਨੂੰ ਦੱਸਿਆ ਮੇਨ ਇਹੀ ਨੇ। ਉਹ ਤੋਂ ਸਾਨੂੰ ਗੱਲ ਚੱਲੀ ਵੀ ਕੁਝ ਅੰਮ੍ਰਿਤਸਰ ਦੇ ਵੀ ਬੰਦੇ ਆ, ਤਾਂ ਉਸ ਦੇ ਵਿੱਚ ਹੀ ਨਾਲ ਇਹ police ਦਾ ਆਪਰੇਸ਼ਨ ਅੰਮ੍ਰਿਤਸਰ 'ਚ ਵੀ ਚਲਾਇਆ ਗਿਆ।
ਸਰ, ਸਾਰੇ ਇੰਪੋਰਟਡ ਵੈਪਨ ਨੇ ਸਾਰੇ ਆਲ ਲੋਕਾਂ?
ਜਿਹੜੇ ਅ, ਲੱਗ ਰਿਹਾ ਜੀ, ਜਿਹੜੇ ਅ, ਬਟਾਲੇ ਵਾਲੀ ਕਨਸਾਈਨਮੈਂਟ ਦੇ ਵੈਪਨ ਨੇ, ਉਹਦੇ 'ਚ ਜਿਹ 'ਚ ਤਿੰਨ ਗਲੋਕ ਨੇ ਆਸਟਰੀਅਨ ਮੇਡ ਤੇ ਸੱਤ ਅ, ਜਿਹੜੇ ਨਾ ਆਪਣੇ ਪੰਜ ਦੂਜੇ ਹੈਗੇ ਜਿਹੜੇ ਪੁਆਇੰਟ ਥ੍ਰੀ ਟੂ, ਉਹ ਇਹ ਲੱਗਦਾ ਕਿ ਬੜੇ ਸਫਿਸਟੀਕੇਟਡ ਆ, ਉਹ ਕ੍ਰਾਸ ਬਾਰਡਰ ਆਏ ਆ। ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਰਿਕਵਰ ਹੋਏ ਤਿੰਨ ਵੈਪਨ, ਉਹ ਅ, ਜਿਹੜੇ ਹੈਗੇ ਉਹ ਇੱਥੋਂ ਦੇ ਆ, ਇੰਡੀਅਨ ਮੇਡ ਲੱਗ ਰਹੇ।
ਸਰ ਜੀ, ਵਿਦੇਸ਼ ਦੇ ਵਿੱਚ ਜਿਹੜਾ ਹੈਂਡਲਰ ਹੈ ਜਾਂ ਪਾਕਿਸਤਾਨ ਦਾ ਲਿੰਕ ਨਸ਼ੇ ਤੋਂ ਕੋਈ ਨਾ ਕੋਈ ਟਾਰਗੇਟ ਹੀ ਦਿੱਤਾ ਹੋਵੇਗਾ ਜਾਂ ਟਾਈਮ।
ਅਜੇ ਭਾਜੀ ਟਾਰਗੇਟ ਨਹੀਂ ਆਇਆ ਸਾਹਮਣੇ, ਆਪਾਂ ਅ, ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨਿਟਲੀ ਤੁਹਾਨੂੰ ਦੱਸਾਂਗੇ।
ਇਸ ਤੋਂ ਪਹਿਲੇ ਵੀ ਸਰ
ਜਦੋਂ ਆਪਾਂ ਇਹ ਸਾਰਾ ਇਹਨਾਂ ਦਾ ਨੈਟਵਰਕ ਟੁੱਟ ਗਿਆ, ਸਮੈਸ਼ ਹੋ ਗਿਆ, ਜਿਹੜਾ ਆਰਮਸ ਰੈਕੇਟ ਆ ਉਹੀ ਖਤਮ ਹੋਇਆ, ਤਾਂ ਬੜੀ ਇਹਦੇ ਨਾਲ ਰਿਲੀਫ ਹੋਏਗਾ।
ਜਿਹੜੇ ਛੇ ਨੌਜਵਾਨ, ਇਹਨਾਂ ਦੇ ਪਹਿਲਾਂ ਪਰਚਾ ਹੈਗਾ?
ਹਾਂਜੀ।
ਜਿਹੜੇ ਛੇ ਨੌਜਵਾਨ ਜਿਹੜੇ ਫੜੇ?
ਨਹੀਂ, ਬਾਕੀ ਨਹੀਂ ਹੈਗਾ। ਸਿਰਫ ਤੁਹਾਨੂੰ ਦੱਸਿਆ ਕਰਮਜੀਤ ਜਿਹੜਾ ਭੱਜ- ਕਰਮਵੀਰ ਜਿਹੜਾ ਭੱਜਿਆ ਹੋਇਆ ਉਹਦੇ ਤੇ ਹੈ, ਤੇ ਜਿਹੜਾ ਦੂਸਰਾ ਲੜਕਾ ਹੈਗਾ ਵਿਨੋਦ ਕੁਮਾਰ ਰੰਗੀਲਾ, ਇਹਦੇ ਤੇ ਹੈਗੇ ਜੀ ਉੱਨੀ ਮੁਕੱਦਮੇ ਹੈ।
ਇਸ ਤੋਂ ਪਹਿਲੇ ਵੀ ਸਰ ਵੀ ਕੰਸਾਈਨਮੈਂਟ ਸੀਜ਼ ਕੀਤੀ ਇਹਨਾਂ ਨੇ?
ਨਹੀਂ, ਅਜੇ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਆ ਇਸ ਗੱਲ ਤੇ, ਹੁਣ ਆਜੂਗੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਦਾ ਪਾਰਟ ਹੈ ਕਿ ਕਦੋਂ ਤੋਂ ਕਿੰਨੀ ਵਾਰੀ ਗਏ, ਉਹ ਸਾਰਾ ਅਸੀਂ ਟੈਕਨੀਕਲ ਐਵੀਡੈਂਸ ਨੂੰ ਵੀ ਨਾਲ ਇਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ ਉਹਨੂੰ ਵੀ ਵੈਰੀਫਾਈ ਕਰ ਰਹੇ ਨਾਲ।
ਫਸਟ ਟਾਈਮ।
ਆਏ ਡਰੋਨ ਦੇ ਥਰੂ?
ਸਰ, ਇਹ ਨਸ਼ੇ ਦੀ ਆਦੀ ਵੀ ਹੈਗੀ ਹੈ ਜੀ?
ਕੋਈ ਇਹੋ ਜਿਹੀ ਨਸ਼ੇ ਵਾਲੀ ਗੱਲ ਨਹੀਂ ਆਈ ਸਾਹਮਣੇ।
ਸਰ, ਡਰੋਨ ਦੇ ਥਰੂ ਆਏ ਸਾਰੇ ਸਰ?
ਹਾਂਜੀ, ਆਏ ਤਾਂ ਦੇਖੋ ਡੈਫੀਨੇਟਲੀ ਜੇ ਕ੍ਰਾਸ ਬਾਰਡਰ ਆਇਆ ਤਾਂ ਉਹੀ ਡਰੋਨ ਦਾ ਹੀ ਹੈਗਾ ਸਿਸਟਮ। ਤੋਂ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇੰਨੇ ਜਦੋਂ ਇਕੱਠੇ ਆਏ ਆ ਤਾਂ ਹੋ ਸਕਦਾ ਕੋਈ ਹੋਰ ਰੂਟ ਨਾ ਲਿਆ ਹੋਵੇ।
ਕੋਈ ਪੈਪ
ਸਾਰੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਉਹਨਾਂ ਨੂੰ ਲੈ ਕੇ ਜਾਵਾਂਗੇ, ਨਿਸ਼ਾਨਦੇਹੀ ਵਗੈਰਾ ਸਾਰੀ ਕਰਾਵਾਂਗੇ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ, ਕਿਉਂਕਿ ਬਹੁਤ ਵੱਡਾ ਨੈਕਸਸ ਹੈ, ਕਿਉਂਕਿ ਅਕਸਰ ਤੁਸੀਂ ਤੋੜਦੇ ਹੋ, ਲੋਕਲ ਵੈਪਨ ਹੁੰਦੇ ਨੇ, ਸਾਰੇ ਫੋਰਨ ਦੇ ਨੇ ਔਰ ਗਲੌਕ ਇੱਕ ਸਭ ਤੋਂ ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ।
ਦੇਖੋ, ਮੈਂ ਮੈਂ ਤਾਂ ਇਹਨੂੰ ਬਹੁਤ ਇੰਪੋਰਟੈਂਟ ਕਰਦਾ ਔਰ ਆਪਣੀ ਟੀਮ ਦੀ ਵੱਡੀ ਕਾਮਯਾਬੀ ਮੰਨਦਾ ਕਿ ਕਿੰਨੀ ਮਿਹਨਤ ਨਾਲ ਔਰ ਇੰਨਾ ਇੰਟੈਲੀਜੈਂਸ ਡਿਵੈਲਪ ਕਰਕੇ ਕੀਤਾ ਗਿਆ, ਔਰ ਵੀ ਉਹ ਵੀ ਐਡਜੋਇਨਿੰਗ ਏਰੀਆਜ਼ ਦੇ ਵਿੱਚੋਂ।
ਤੇ ਸਰ, ਜਿਹੜੇ ਪਹਿਲਾਂ ਤੁਸੀਂ ਇੱਕ ਵੈਪਨ ਫੜੇ ਸੀ ਚਾਲੀ ਬਤਾਲੀ, ਜਦੋਂ ਤੁਸੀਂ ਗਰਮ ਸੀ, ਉਹਨਾਂ ਨਾਲ ਤਾਂ ਨਹੀਂ ਲਿੰਕ ਕਰਦੇ ਕਿਤੇ ਜਾਂ ਜਿੱਥੋਂ ਵੈਪਨ?
ਨਹੀਂ, ਇਹ ਫਰੈਸ਼ ਨੇ ਜੀ, ਬਿਲਕੁਲ ਫਰੈਸ਼ ਬੰਦੇ ਆ, ਫਰੈਸ਼ ਹੀ ਇਹ ਮੋਡਿਊਲ ਹੈ।
ਕਾਰਨ ਕੀ ਸਰ, ਨੌਜਵਾਨ ਦਿਨੋਂ ਦਿਨ ਭਾਵੇਂ ਤੁਸੀਂ ਬਹੁਤ ਫੜ ਰਹੇ ਹੋ, ਮੈਸੇਜ ਵੀ ਮੀਡੀਆ ਦੇ ਥਰੂ ਜਾ ਰਹੇ, ਪਰ ਲੋਕ ਫਿਰ ਇੰਡਲਜ ਹੋ ਰਹੇ ਇਹਦੇ ਵਿੱਚ।
ਦੇਖੋ ਭਾਈ ਸਾਹਿਬ, ਮੈਂ ਤਾਂ ਤੁਹਾਨੂੰ ਫਾਈਨੈਂਸ਼ੀਅਲ ਹਮੇਸ਼ਾ ਹੀ ਦੱਸਦਾ ਕਿ ਫਾਈਨੈਂਸ਼ੀਅਲ ਲਾਲਚ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਤੋਂ ਪਿਕਅਪ ਕਰ ਲੈਂਦੇ ਬਾਹਰ ਬੈਠੇ ਲੋਕ, ਔਰ ਉਹ ਤੋਂ ਜਿਹੜਾ ਕ੍ਰਾਸ ਬਾਰਡਰ ਹੈ, ਤੁਹਾਨੂੰ ਪਤਾ ਉੱਥੇ ਅਵੇਲੇਬਿਲਟੀ ਬੜੀ ਖੁੱਲੀ ਹੈਗੀ, ਤਾਂ ਉੱਥੋਂ ਪੁਸ਼ ਇਨ ਹੁੰਦੇ ਰਹਿੰਦੇ ਆ।
ਸਰ, ਤਿੰਨ ਗਲੋਕ ਦੀ ਗੱਲ ਕੀਤੀ ਤੁਸੀਂ, ਕਿੰਨੇ ਕੋਸਟਲੀ ਹੈ?
ਕੋਸਟਲੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਲੀਥਲ ਤੇ ਡੈਡਲੀ ਜ਼ਰੂਰ ਹੈ। ਹਾਂਜੀ, thank you ਜੀ।